ਅੱਜ ਅਸੀਂ ਪਹੁੰਚੇ ਹਾਂ ਦਾਨਵ ਸਾਹਿਬ ਦੇ ਘਰੇ, ਜੋ ਕਿ ਇੱਥੇ ਖੁਸ਼ੀ ਦਾ ਮਾਹੌਲ ਆ, ਜਿਹੜਾ ਕਿ ਉਹਨਾਂ ਨੂੰ ਅਹੁਦਾ ਦਿੱਤਾ ਗਿਆ, ਉਹਦੇ ਬਾਰੇ ਤੁਹਾਡੀ ਜਾਣਕਾਰੀ ਕਰਾਉਂਦੇ ਆ ਤੇ ਗੱਲਬਾਤ ਕਰਾਉਂਦੇ ਆ। ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਅੱਜ ਵਾਲਮੀਕ ਸਮਾਜ ਹੀ ਨਹੀਂ, ਦਲਿਤ ਸਮਾਜ ਹੀ ਨਹੀਂ, ਬਲਕਿ ਹਰ ਵਰਗ, ਹਰ ਸਮਾਜ ਦੇ ਲੋਕ ਬੜੇ ਖੁਸ਼ ਹਨ ਕਿ ਵੀਰੇਸ਼ ਵਿਜੇ ਦਾਨਵ, ਮੁੱਖ ਸੰਚਾਲਕ ਭਾਵ ਆਦਰਸ਼ ਭਾਰਤ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦਾ ਰਾਜ ਮੰਤਰੀ ਅਤੇ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ। ਉਸੇ ਖੁਸ਼ੀ ਵਿੱਚ ਲੋਕਾਂ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ, ਦਾਨਵ ਸਾਹਿਬ ਦੇ ਗਲੇ ਵਿੱਚ ਨੋਟਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ।
ਸਾਵਧਾਨ ਪੰਜਾਬ ਤੋਂ ਅਸੀਂ ਪਹੁੰਚੇ ਅੱਜ ਦਾਨਵ ਸਾਹਿਬ ਦੇ ਘਰੇ, ਜੋ ਕਿ ਅੱਜ ਤੁਹਾਡੀ ਗੱਲਬਾਤ ਕਰਾਉਂਦੇ ਆ। ਹਾਂਜੀ ਸਰ, ਕਿੱਦਾਂ ਦਾ ਲੱਗ ਰਿਹਾ ਜੀ, ਕਿੱਦਾਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਾਡੇ ਪੰਜਾਬ ਦੇ ਪ੍ਰਭਾਰੀ ਸ਼੍ਰੀਮਾਨ ਮਨੀਸ਼ ਸਿਸੋਦੀਆ ਸਾਹਿਬ ਔਰ ਪੰਜਾਬ ਦੇ ਦਿਲਾਂ ਦੀ ਧੜਕਨ, ਸਾਰਿਆਂ ਦੇ ਹਰਮਨ ਪਿਆਰੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਔਰ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਅਤੇ ਸਮੁੱਚੀ ਸਾਰੀ ਜਿਹੜੀ ਲੀਡਰ ਔਰ ਵਿਸ਼ੇਸ਼ ਤੌਰ ਤੇ ਸ਼੍ਰੀ ਸੰਜੀਵ ਅਰੋੜਾ ਜੀ, ਉਹਨਾਂ ਦਾ, ਤਰਨਪ੍ਰੀਤ ਸੋਧ ਸਾਹਿਬ ਦਾ, ਮੁੰਡੀਆਂ ਸਾਹਿਬ ਦਾ, ਉਹ ਸਾਰੇ ਐਮਐਲਏ ਸਾਹਿਬਾਂ ਦਾ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਵਰਕਰ ਜਿਹੜਾ ਵਾ, ਜਿਸ ਨੇ ਮਤਲਬ ਲਗਭਗ ਜੀਵਨ ਦੇ 45 46 ਸਾਲ ਲੋਕ ਸੇਵਾ ਜਿਹੜੀ ਆ ਲੋਕਾਂ ਦੀ ਕੀਤੀ ਆ ਔਰ ਉਹਨਾਂ ਨੇ ਪੰਜਾਬ ਦਾ ਦਲਿਤ ਵਿਕਾਸ ਬੋਰਡ ਆ ਜੋ ਬਣਾਇਆ, ਲਗਭਗ ਮੈਂ ਕਹਿ ਸਕਦਾ ਕਿ 1 ਕਰੋੜ 40 ਲੱਖ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ, ਉਹ ਇਹ ਚੇਅਰਮੈਨ ਬਣਾ ਕੇ ਉਹਨਾਂ ਨੇ ਦਿੱਤੀ ਆ। ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਯਕੀਨ ਵੀ ਦਿਵਾਉਣਾ ਵਾਂ ਕਿ ਪੰਜਾਬ ਦੇ ਹਰ ਕੋਨੇ ਦੇ ਅੰਦਰ ਮੈਂ ਜਾ ਕੇ ਜਿੱਥੇ ਵਿਸ਼ੇਸ਼ ਤੌਰ ਤੇ ਦਲਿਤ ਸਮਾਜ ਦੀਆਂ ਜਿਹੜੀਆਂ ਮੁਸ਼ਕਲਾਵਾਂ ਵਾ, ਚਾਹੇ ਉਹ ਧਾਰਮਿਕ ਆ, ਸਮਾਜਿਕ ਆ, ਆਰਥਿਕ ਤੌਰ ਤੇ ਐਜੂਕੇਸ਼ਨਲ ਨਾਲ ਸੰਬੰਧਿਤ ਆ ਅਤੇ ਹੋਰ ਵੀ ਬਹੁਤ ਸਾਰੀਆਂ ਉਹਨਾਂ ਦੀਆਂ ਵਿਅਕਤੀਗਤ ਸਮੱਸਿਆਵਾਂ ਜਿਹੜੀਆਂ ਹੋਣਗੀਆਂ, ਉਹਨਾਂ ਦਾ ਕੋਸ਼ਿਸ਼ ਕਰਾਂਗਾ ਕਿ ਇਸ ਪਲੇਟਫਾਰਮ ਤੋਂ ਉਹਨਾਂ ਦਾ ਨਿਵਾਰਨ ਜਿਹੜਾ ਵਾ ਉਹ ਮੈਂ ਕਰ ਸਕਾਂ।
दानव जी, संघर्ष करो, हम तुम्हारे साथ हैं। कौम का नेता कैसा हो? जैसा हो। कौम का नेता कैसा हो? जैसा हो।
ਕੈਮਰਾਮੈਨ ਨੀਰਜ ਪ੍ਰਸਾਦ, ਰਿਪੋਰਟਰ ਸਤੀਸ਼ ਬਾਲੀ ਦੇ ਨਾਲ Savdhan Punjab News Channel ਤੋਂ ਦੀਪਕ ਬੋਹਤ ਦੀ ਰਿਪੋਰਟ।